ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ, ਯਾਨੀ ਕਿ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਸ਼ਤਾਬਦੀ ਮਨਾਈ ਗਈ। ਪੂਰੀ ਕੌਮ ਨੇ ਪ੍ਰਣਾਮ ਕੀਤਾ ਉਹਨਾਂ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਦੇ ਮਰਜੀਵੜੇ ਸਿੱਖ ਭਾਈ ਸਤੀਦਾਸ, ਮਤੀਦਾਸ, ਭਾਈ ਦਿਆਲਾ ਜੀ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੂੰ ਦੁਨੀਆ ਦੀ ਸ੍ਰਿਸ਼ਟੀ ਦੀ ਚਾਦਰ ਕਿਹਾ ਜਾ ਸਕਦਾ ਹੈ, ਮਨੁੱਖਤਾ ਦੇ ਰਾਖੇ। ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਇਨਸਾਨ ਨੇ, ਇਕੱਲੀ ਸਿੱਖ ਕੌਮ ਨਹੀਂ, ਬਾਕੀ ਮਜ਼ਹਬਾਂ ਕੌਮਾਂ ਨੇ ਵੀ ਬੜਾ ਸਤਿਕਾਰ ਗੁਰੂ ਪਾਤਸ਼ਾਹ ਦਾ ਕੀਤਾ ਹੈ। ਪ੍ਰਣਾਮ ਹੈ। ਤੇ ਤੁਸੀਂ ਹਿਰਦੇ ਤੋਂ ਦੁੱਖ ਵੀ ਮਨਾਉਂਦੇ ਹੋ ਔਰ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਪੜ੍ਹ ਕੇ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਇਹ ਸਿਧਾਂਤ ਨੂੰ ਵੀ ਫੋਲੋ ਕਰਦੇ ਹੋ। ਨਾ ਡਰਨਾ ਨਾ ਡਰਾਉਣਾ, ਇਹ ਸਿਧਾਂਤ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ। ਇਹ ਸੰਸਾਰ ਦੇ ਵਿੱਚ ਕਹਿ ਲਈਏ ਜੀਣ ਵਾਸਤੇ, ਸਮਾਜ ਦੇ ਵਿੱਚ ਰਹਿਣ ਵਾਸਤੇ, ਮਨੁੱਖਤਾ ਦੇ ਲਈ, ਮਨੁੱਖਤਾ ਦਾ ਰਾਖਾ ਅਖਵਾਉਣ ਲਈ ਬਹੁਤ ਵੱਡੀ ਮਿਸਾਲ ਹੈ। ਮੈਂ ਜਿਹੜੀ ਗੱਲ ਕਰਨ ਲੱਗਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਜਦੋਂ ਇਹ ਢੰਡੋਰਾ ਪਿੱਟਿਆ ਜਾਂਦਾ ਹੈ, ਢੋਲ ਵਜਾਇਆ ਜਾਂਦਾ ਹੈ ਕਿ ਕਾਂਗਰਸ ਪਾਰਟੀ ਨੇ ਸਿੱਖ ਕੌਮ ਦਾ ਬਹੁਤ ਨੁਕਸਾਨ ਕੀਤਾ ਹੈ, ਭਾਵੇਂ ਅੱਤਵਾਦ ਦਾ ਦੌਰ ਹੋਵੇ ਤੇ ਭਾਵੇਂ ਦਿੱਲੀ ਸਿੱਖ ਕਤਲੇਆਮ ਹੋਵੇ ਤੇ ਜਾਂ ਜੂਨ ਚੁਰਾਸੀ ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਹਮਲਾ ਹੋਵੇ, ਇਹ ਦੋਸ਼ ਕਾਂਗਰਸ ਪਾਰਟੀ ਤੇ ਲੱਗਦੇ ਹੈ। ਪਰ ਫਿਰ ਵੀ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਵਧੀਆ ਚਿਹਰੇ ਦੇਖੇ, ਵਧੀਆ ਲੀਡਰ ਦੇਖੇ। ਬਹੁਤ ਵਾਰ ਪੰਜਾਬ ਦੇ ਵਿੱਚ ਸਰਕਾਰ ਬਣਾਈ, ਸੈਂਟਰ ਦੇ ਵਿੱਚ ਸਰਕਾਰ ਬਣਾਈ। ਮੈਂ ਜਿਹੜੀ ਅੱਜ ਗੱਲ ਕਹਿਣੀ ਹੈ ਨਾ, ਪੰਜਾਬ ਦੇ ਲੋਕੋ ਧਿਆਨ ਦੇ ਨਾਲ ਸੁਣਿਓ। ਇੱਕ ਪਾਸੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਤੇ ਚੰਡੀਗੜ੍ਹ ਖਰੜ ਦੇ ਵਿੱਚ, ਯਾਨੀ ਕਿ ਚੰਡੀਗੜ੍ਹ ਖਰੜ ਦੇ ਵਿੱਚ, ਖਰੜ ਰਿਹਾਇਸ਼ ਹੈਗੀ ਹੈ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਦੇ ਬੇਟੇ ਦਾ ਜਨਮ ਦਿਨ ਮਨਾਇਆ ਗਿਆ। ਜਨਮ ਦਿਨ ਮਨਾਉਣਾ ਕੋਈ ਮਾੜੀ ਗੱਲ ਨਹੀਂ, ਮਨਾਓ, ਪਰ ਤੁਸੀਂ ਸਟੇਜਾਂ ਤੇ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹੋ। ਆਪਣੇ ਘਰ ਦੇ ਵਿੱਚ ਜਨਮ ਦਿਨ ਮਨਾ ਲੈਣਾ ਸੀ, ਫੇਸਬੁੱਕ ਤੇ ਤੁਸੀਂ ਸੈਲਫੀਆਂ ਪਾਉਂਦੇ, ਫੋਟੋਆਂ ਪਾਉਂਦੇ, ਇੱਕ ਵੱਖਰੀ ਗੱਲ ਸੀ। ਪਰ ਤੁਸੀਂ ਪੂਰੀ ਕਾਂਗਰਸ ਪਾਰਟੀ ਦੇ ਜਿਹੜੇ ਮਹਾਨ ਲੀਡਰ ਨੇ ਉਹ ਬੈਠੇ ਐ, ਤੇਰੀ ਐਸੀ ਝਾਂਜਰ ਸਣਕੇ ਛਣਕਾਟਾ ਪੈਂਦਾ ਗਲੀ ਗਲੀ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ। ਇਹ ਸਦੀਕ ਸਾਹਿਬ ਨੇ ਦੋ ਗਾਣੇ ਗਾਏ ਤੇ ਸੈਲੀਬ੍ਰੇਟ ਕੀਤਾ ਚੰਨੀ ਸਾਹਿਬ ਦੇ ਬੇਟੇ ਦੇ ਜਨਮ ਦਿਨ ਨੂੰ। ਦੱਸਣਾ ਕੀ ਚਾਹੁੰਦੇ ਹੋ ਤੁਸੀਂ ਵੀ ਇੱਕ ਪਾਸੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਤੇ ਦੂਜੇ ਪਾਸੇ ਤੁਸੀਂ ਇੱਕ ਕਾਂਗਰਸ ਪਾਰਟੀ ਦੇ ਜ਼ਿੰਮੇਵਾਰ ਲੀਡਰ ਹੋ ਕੇ ਔਰ ਇਹੋ ਜਿਹੇ ਗੀਤ ਗਾ ਕੇ ਵੀਡੀਓ ਵਾਇਰਲ ਕਰ ਰਹੇ ਹੋ, ਫੇਸਬੁੱਕ ਪੇਜਾਂ ਤੇ ਪਾ ਰਹੇ ਹੋ, ਤੇ ਇਹ ਜੇ ਲਾਹਨਤ ਨਹੀਂ ਤਾਂ ਹੋਰ ਕੀ ਹੈ? ਜੇ ਬੇਟੇ ਦਾ ਜਨਮ ਦਿਨ ਬਣਾ ਮਨਾਇਆ ਤਾਂ ਮੁਬਾਰਕਾਂ, ਪਰ ਇਹ ਦੱਸਣਾ ਕੀ ਚਾਹੁੰਦੇ ਹੋ ਤੁਸੀਂ ਸਮਾਜ ਨੂੰ, ਲੋਕਾਂ ਨੂੰ ਦੱਸਣਾ ਕੀ ਚਾਹੁੰਦੇ ਹੋ? ਹੁਣ ਜਦੋਂ ਵੀਡੀਓ ਸੁਣ ਲਈ ਨਾ, ਬਹੁਤਿਆਂ ਦੇ ਚਲੂਣੇ ਲੜਨਗੇ, ਕਈ ਫੋਨ ਫਾਨ ਵੀ ਕਰਨਗੇ, ਪਰ ਯਾਰ ਮਾੜੀ ਮੋਟੀ ਤਾਂ ਸ਼ਰਮ ਮੰਨ ਲਓ। ਜਦੋਂ ਵੀ ਟੈਗ ਲੱਗਦਾ ਹੈ, ਕਾਂਗਰਸ ਨੇ, ਇੰਦਰਾ ਗਾਂਧੀ ਨੇ ਅਕਾਲ ਤਖਤ ਤੇ ਹਮਲਾ ਕਰਵਾਇਆ, ਨਿਹੱਥੀ ਸਿੱਖ ਸੰਗਤ ਤੇ ਗੋਲੀਆਂ ਚੱਲੀਆਂ, ਅੱਤਵਾਦ ਦਾ ਦੌਰ ਆਇਆ, ਦਿੱਲੀ ਸਿੱਖ ਕਤਲੇਆਮ ਹੋਇਆ, ਇਹ ਸਾਰੇ ਇਲਜ਼ਾਮ ਤੁਹਾਡੇ ਤੇ ਲੱਗਦੇ ਆ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਇਹ ਕੋਈ ਮਾੜੀ ਮੋਟੀ ਗੱਲ ਨਹੀਂ, ਇਹਨੂੰ ਸੀਰੀਅਸ ਲੈ ਕੇ ਦੇਖੋ। ਪੰਜਾਬ ਦੇ ਲੋਕਾਂ ਨੂੰ ਜਾਂ ਕੌਮ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਵੀ ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ? ਸਦੀਕ ਸਾਹਿਬ ਸਿਵਿਆਂ 'ਚ ਲੱਤਾਂ ਨੇ, ਪਤਾ ਨਹੀਂ ਕਦੋਂ ਖਤਰੇ ਦਾ ਘੁੱਗੂ ਬੋਲ ਜਾਵੇ, ਕੋਈ ਤਵਾਰੀ ਥੋੜੀ ਹੈ, ਕੋਈ ਪਤਾ ਨਹੀਂ ਹੁੰਦਾ ਟਾਈਮ ਦਾ। ਪਰ ਯਾਰ ਕਿਹੜੀਆਂ ਕਰਤੂਤਾਂ ਕਰਨ ਲੱਗੇ ਤੁਸੀਂ? ਜਨਮ ਦਿਨ ਮਨਾਉਣਾ ਸੀ, ਮਨਾ ਲੈਂਦੇ, ਕੋਈ ਰੋਕ ਟੋਕ ਨਹੀਂ, ਪਰ ਇਦਾਂ ਦੇ ਗਾਣੇ ਗਾਉਂਦੇ ਹੋ। ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਮਨਾਇਆ ਜਾ ਰਿਹਾ, ਤੁਹਾਨੂੰ ਮਾੜੀ ਮੋਟੀ ਸ਼ਰਮ ਆਈ ਨਹੀਂ? ਹਾਲੇ ਕਹਿੰਦੇ ਦੋ ਹਜ਼ਾਰ ਸਤਾਈ ਚ ਸਰਕਾਰ ਬਣਾਵਾਂਗੇ। ਕੀ ਕਹਿ ਰਹੇ ਨੇ? ਕਾਂਗਰਸ ਦੇ ਵਿੱਚ ਕੋਈ ਕਲਕਲੇਸ਼ ਨਹੀਂ, ਸਾਰੀ ਪਾਰਟੀ ਇੱਕ ਮੁੱਠ ਹੋਈ ਹੈ, ਬੜੀ ਨੇੜਤਾ ਬਣੀ ਹੈ, ਸ਼ਾਂਤੀ ਹੈ। ਇਹ ਸ਼ਾਂਤੀ ਹੈ? ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ ਸਰਕਾਰ ਬਣਾਉਣ ਵਾਸਤੇ, ਉਹਨਾਂ ਨੂੰ ਇਹ ਸਾਬਤ ਕਰਕੇ ਕੀ ਦੱਸਣਾ ਚਾਹੁੰਦੇ ਹੋ? ਕਿਹੜਾ ਮੈਸੇਜ ਦੇਣਾ ਚਾਹੁੰਦੇ ਹੋ ਵੀ ਹੋਵੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ, ਸਾਨੂੰ ਕੋਈ ਪਰਵਾਹ ਨਹੀਂ? ਮਤਲਬ ਇਹ ਸਾਬਤ ਕਰ ਦਿਓ ਵੀ ਕਾਂਗਰਸ ਨੇ ਜੋ ਪਹਿਲਾਂ ਘਿਨਾਉਣੀਆਂ ਹਰਕਤਾਂ ਕੀਤੀਆਂ ਨੇ, ਸਿੱਖ ਕੌਮ ਦਾ ਨੁਕਸਾਨ ਕੀਤਾ ਹੈ, ਅਕਾਲ ਤਖਤ ਤੇ ਹਮਲਾ ਹੋਇਆ, ਅਟੈਕ ਹੋਇਆ, ਅੱਤਵਾਦ ਦਾ ਦੌਰ ਆਇਆ, ਦਿੱਲੀ ਸਿੱਖ ਕਤਲੇਆਮ ਹੋਇਆ, ਜਾਣੀ ਕਿ ਤੁਹਾਨੂੰ ਕੋਈ ਪਰਵਾਹ ਨਹੀਂ। ਰਾਹੁਲ ਗਾਂਧੀ ਜਦੋਂ ਦਰਬਾਰ ਸਾਹਿਬ ਜਾਂਦਾ, ਮੱਥਾ ਟੇਕਦਾ, ਮਾਫੀਆਂ ਮੰਗਦਾ, ਇਹਦਾ ਮਤਲਬ ਹਾਥੀ ਦੇ ਖਾਣ ਵਾਲੇ ਦੰਦ ਹੋਰ ਨੇ, ਦਿਖਾਉਣ ਵਾਲੇ ਹੋਰ ਨੇ। ਇਹ ਸਾਬਤ ਕਰਨਾ ਚਾਹੁੰਦੇ ਹੋ? ਇਹ ਛਿੱਤਰ ਪਰੇਡ ਮੇਰਾ ਜੀ ਨਹੀਂ ਕਰਦਾ ਸੀ ਕਰਨ ਨੂੰ, ਪਰ ਕੀ ਕਰੀਏ, ਕਰਨੀ ਪੈਂਦੀ ਹੈ। ਜਦੋਂ ਇਹੋ ਜਿਹੀਆਂ ਕਰਤੂਤਾਂ ਕਰਦੇ ਹੋ, ਜਨਮ ਦਿਨ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਮਨਾਇਆ ਹੋਣਾ, ਤੁਸੀਂ ਦੱਸਿਓ ਮਾੜਾ ਜਿਹਾ ਵੀ ਕਿਸੇ ਨੇ ਪੋਸਟ ਪਾਈ ਹੈ ਏਦਾਂ ਸ਼ਹੀਦੀ ਦਿਹਾੜੇ ਦੇ ਵਿੱਚ? ਤੇ ਤੁਹਾਨੂੰ ਸਮਝ ਨਹੀਂ ਆ ਰਹੀ? ਉਹ ਬੁੱਢਾ ਸਦੀਕ ਮਰਨ ਦਿਹਾੜੇ ਹੈ, ਕਿਹੋ ਜਿਹੇ ਗਾਣੇ ਗਾ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹਲੇ ਸਰਕਾਰ ਬਣਾਉਣੀ ਅਸੀਂ ਸਤਾਈ ਦੇ ਵਿੱਚ, ਜੇ ਇਹੀ ਕਰਤੂਤਾਂ ਰਹੀਆਂ ਬਣਾ ਲਓਗੇ ਸਰਕਾਰ? ਕਦੇ ਵੀ ਨਹੀਂ। ਯਾਰ ਮਾੜੀ ਮੋਟੀ ਸ਼ਰਮ, ਉਹ ਜਿਵੇਂ ਕਹਿੰਦੇ ਆ ਨਾ, ਜੇ ਰੋਣਾ ਨਹੀਂ ਆਉਂਦਾ ਰੋਂਦਿਆਂ ਵਰਗਾ ਮੂੰਹ ਕਰ ਲਿਆ ਕਰੋ, ਜਿਵੇਂ ਹੁਣ ਮੈਂ ਕਰੀ ਬੈਠਾ ਏਦਾਂ ਹੀ ਕਰ ਲਿਆ ਕਰੋ।
ਤੁਹਾਨੂੰ ਕੀ ਸਮਝਾਈਏ, ਦੱਸ ਤਾਂ ਦਿਓ। ਮੈਂ ਅੱਜ ਨਾ ਜਦੋਂ ਪੋਸਟਾਂ ਵੇਖੀਆਂ ਫੇਸਬੁੱਕ ਤੇ, ਚਿੱਟਾ ਕੁੜਤਾ ਪਜਾਮਾ, ਚਿੱਟੀ ਪੱਗ, ਚੰਨੀ ਦੇ ਵੀ, ਸਦੀਕ ਦੇ ਵੀ, ਤੇ ਸ਼ਰੇਆਮ ਮੂਹਰੇ ਮੀਡੀਆ ਖੜਾ ਤੇ ਗਾਣੇ ਸੁਣਾ ਰਿਹਾ ਸਦੀਕ ਸਾਹਿਬ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ, ਤੇਰੀ ਐਸੀ ਝਾਂਜਰ ਸਣ ਕੇ ਛਣਕਾਟਾ ਪੈਂਦਾ ਗਲੀ ਗਲੀ। ਇਹ ਸ਼ਹੀਦੀ ਦਿਹਾੜਾ ਹੈ, ਚੇਤੇ ਹੈ ਤੁਹਾਨੂੰ? ਕੋਈ ਨਹੀਂ, ਅਕਲ ਟਿਕਾਣੇ ਆ ਜਾਊਗੀ, ਗੱਲ ਮੇਰੀ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।